ਸਤਿ ਸ੍ਰੀ ਅਕਾਲ ਦੋਸਤੋ, ਅੱਜ ਆਪਾਂ ਪਹੁੰਚੇ ਸੀਗੇ ਜੀ ਮੋਗਾ ਬੁੱਘੀਪੁਰਾ ਚੌਂਕ ਵਿਖੇ। ਇੱਥੇ ਹੈਗੇ ਨੇ ਜੀ ਗੁਰਬਚਨ ਸਿੰਘ ਐਂਡ ਸੰਨਜ਼ tractorsales ਵਾਲੇ। ਬਾਈ ਹੁਣਾਂ ਕੋਲੇ ਨਵੇਂ ਪੁਰਾਣੇ ਹਰ ਤਰ੍ਹਾਂ ਦੇ ਟਰੈਕਟਰ ਹੁੰਦੇ ਨੇ। ਆਜੋ ਤੁਹਾਨੂੰ ਦਿਖਾਉਣੇ ਆ ਕੀ ਕੀ ਕੰਡੀਸ਼ਨ ਆ ਟਰੈਕਟਰਾਂ ਦੀ ਤੇ ਕੀ ਕੀ ਰੇਟ ਆ। ਸੋ ਅੱਜ ਬਾਈ ਹੁਣਾਂ ਕੋਲੇ ਖੜੇ ਨੇ ਚਾਰ ਟਰੈਕਟਰ। ਸਭ ਤੋਂ ਪਹਿਲਾਂ ਖੜਾ ਜੀ ਆਪਣੇ ਫਾਰਮ ਟਰੈਕ 6055। ਇਹਦੇ ਬਾਰੇ ਦੱਸਿਓ ਬਾਈ ਜੀ।
ਹਾਂਜੀ, ਪਾਵਰ ਮੈਕਸ ਟਰੈਕਟਰ ਆ, ਫਾਰਮ ਟਰੈਕ 6055।
ਠੀਕ ਹੈ ਜੀ।
ਮਾਡਲ 21 ਹੈ, ਪਹਿਲੀ ਪਾਰਟੀ ਦਾ, ਨਵਾਂ ਕਢਾਇਆ ਹੋਇਆ।
ਠੀਕ ਹੈ ਜੀ।
ਤੇ ਟਾਇਰ ਮਗਰ 65 70 ਪੈਸੇ ਨਾਲ ਦੇ ਆ।
ਠੀਕ ਹੈ ਜੀ।
ਅਗਲੇ ਉਹਨਾਂ ਨੇ ਬਦਲਾਏ ਆ। ਲੋਕਲ ਨੰਬਰ ਆ, ਮਾਡਲ, ਚਾਰ ਸਪੀਡਾਂ ਵਾਲਾ ਟਰੈਕਟਰ ਆ, ਪਾਵਰ ਮੈਕਸ।
ਠੀਕ ਹੈ ਜੀ।
ਝੋਟੇ ਗੇਅਰ ਵਾਲਾ।
ਲਓ ਦੋਸਤੋ, 2021 ਮਾਡਲ ਆ ਜੀ, 7,30,000 ਰੁਪਏ ਟਰੈਕਟਰ ਦਾ ਰੇਟ ਦੱਸਿਆ ਬਾਈ ਨੇ। ਲੋਕਲ ਮੋਗੇ ਦਾ ਨੰਬਰ, 60 ਹਾਰਸ ਪਾਵਰ ਵਾਲਾ। ਕਰ ਲਓ ਚੈੱਕ, ਹਿੱਸਾ ਹੁੱਸਾ ਕਰ ਲਓ ਚੈੱਕ। ਓਰੀਜਨਲ ਪੇਂਟ ਆ ਜੀ ਟਰੈਕਟਰਾਂ ਦੇ। ਟਾਇਰਾਂ ਦੀ ਜਿਹੜੀ ਕੰਡੀਸ਼ਨ ਆ ਜੀ ਆਪਣੀ ਹੈਗੀ ਆ, ਤਕਰੀਬਨ ਅਪੋਲੋ ਦੇ ਟਾਇਰ ਨੇ। ਕੰਡੀਸ਼ਨ ਆ ਜਿਹੜੀ 80 ਤੋਂ 85, 16 9 28 ਦੇ ਟਾਇਰ ਨੇ ਜੀ। ਮਾਰ ਲਓ ਨਿਗਾਹ, ਓਰੀਜਨਲ ਪੇਂਟ ਆ, ਕਿਤੋਂ ਕੋਈ ਹਿੱਸਾ ਲੀਕੇਜ ਨਹੀਂ ਹੈ। ਛੇ ਚਰੀ ਆ ਇਹ?
ਹਾਂਜੀ, ਚਾਰ ਸਪੀਡਾਂ, 60 ਹਾਰਸ ਪਾਵਰ ਦਾ, 25 ਕੁਇੰਟਲ ਦੀ ਲਿਫਟ ਦੀ ਕਪੈਸਿਟੀ ਹੈ।
ਠੀਕ ਆ ਜੀ, ਠੀਕ ਆ ਜੀ। ਕਰੋ ਦੋਸਤੋ ਕੰਟੈਕਟ ਬਾਈ ਹੁਣਾਂ ਨਾਲ। ਫਾਈਬਰ ਦੀ ਛਤਰੀ ਲੱਗੀ ਹੋਈ ਹੈ, ਕਰ ਲਓ ਚੈੱਕ, ਵੇਟ ਲੱਗਿਆ ਹੋਇਆ ਮੂਹਰੇ। ਸੋ ਅੱਗੇ ਖੜਾ ਜੀ ਫਾਰਮ ਟਰੈਕ 45 4x4।
45 ਅਲਟਰਾਮੈਕਸ।
ਅਲਟਰਾਮੈਕਸ ਟਰੈਕਟਰ ਹੈ ਜੀ ਇਹ।
ਪੂਰਾ ਵਧੀਆ ਹਾਈ ਲੋ ਟਰੈਕਟਰ।
ਠੀਕ ਹੈ ਜੀ।
ਚੇਂਜਰ ਵਾਲਾ।
ਠੀਕ ਹੈ ਜੀ, ਹਾਈ ਲੋ ਟਰੈਕਟਰ ਹੈ ਜੀ ਇਹ। 24 ਮਾਡਲ ਆ ਦੋਸਤੋ, 7 ਲੱਖ ਤੇ 50,000 ਰੁਪਏ ਟਰੈਕਟਰ ਦਾ ਰੇਟ ਆ। ਵੇਟ ਲਾਇਆ ਹੋਇਆ ਵਾ।
510 ਘੰਟੇ ਚੱਲਿਆ ਸਾਰਾ।
ਅਤੇ 510 ਘੰਟੇ ਬਾਈ ਜੀ ਕਹਿੰਦੇ ਚੱਲਾ ਹੋਇਆ ਇਹ, ਕੋਈ ਬਹੁਤਾ ਚੱਲਿਆ ਨਹੀਂ ਹੋਇਆ। ਓਰੀਜਨਲ ਪੇਂਟ ਆ ਜੀ, ਕਿਤੋਂ ਕੋਈ ਲੀਕੇਜ ਨਹੀਂ ਹੈ। ਨਵੇਂ ਟਾਇਰ ਨੇ ਬਿਲਕੁਲ, ਕਰ ਲਓ ਚੈੱਕ।
ਨਾਲ ਦੇ ਟਾਇਰ ਆ, 510 ਘੰਟੇ ਤੱਕ ਚੱਲਿਆ।
ਠੀਕ ਹੈ ਜੀ, ਮੂਹਰਲੇ ਵੀ ਕਰ ਲਓ ਚੈੱਕ। ਕੁੱਲ ਮਿਲਾ ਕੇ ਟਰੈਕਟਰ ਦੀ ਕੰਡੀਸ਼ਨ ਬਹੁਤ ਚੰਗੀ ਆ। ਝੋਟਾ ਟਰੈਕਟਰ ਹੈ ਜੀ। ਸੀਟ ਸ਼ੂਟ ਐਨ ਨਵੀਂ ਆ ਪੂਰੀ, ਪੇਂਟ ਪੂੰਟ ਪੂਰਾ ਵਧੀਆ ਪਿਆ ਵਾ। ਮਾਰ ਲਓ ਨਿਗਾਹ। ਸੋ ਅੱਗੇ ਖੜਾ ਜੀ ਸੋਨਾਲੀਕਾ DI 50 RX।
4 wheel.
4 wheel ਚ ਟਰੈਕਟਰ ਹੈ ਜੀ ਇਹ। CM series ਦਾ ਟਰੈਕਟਰ ਹੈ।
ਸ਼ੋਰੂਮ ਕੰਡੀਸ਼ਨ ਆ ਵੀ, ਬਹੁਤ ਘੱਟ ਚੱਲਿਆ ਵਾ।
ਠੀਕ ਹੈ ਜੀ।
ਸਾਰਾ original ਆ।
ਠੀਕ ਹੈ ਜੀ।
ਰੇਟ 19 ਮਾਡਲ ਆ, 5,21,000 ਰੁਪਇਆ, ਮਾਣ ਤਾਨ ਕਰ ਦਾਂਗੇ ਮੌਕੇ ਤੇ।
ਠੀਕ ਹੈ ਜੀ, ਠੀਕ ਹੈ ਜੀ। ਲਓ ਜੀ, ਬਾਕੀ ਤੁਸੀਂ ਸੁਣ ਹੀ ਲਈ ਆ ਡਿਟੇਲ ਬਾਈ ਜੀ ਤੋਂ। ਡਬਲ ਕਲੱਚ ਟਰੈਕਟਰ ਆ ਜੀ, ਟਾਇਰ ਬਿਲਕੁਲ ਨਵੇਂ ਨੇ ਮੂਹਰਲੇ ਤੇ ਮਗਰਲੇ ਦੋਨੋਂ।
ਨਵੇਂ ਪਵਾਏ ਚਾਰ ਸਾਰੇ ਟਾਇਰ।
ਠੀਕ ਹੈ ਜੀ, ਚਾਰੇ ਟਾਇਰ ਨਵੇਂ ਨੇ ਜੀ। ਬਾਕੀ ਬਾਈ ਜੀ ਕਹਿੰਦੇ ਮਾਣ ਤਾਣ ਕਰ ਦਾਂਗੇ ਮੌਕੇ ਤੇ। 19 ਮਾਡਲ ਆ ਦੋਸਤੋ, 5 ਲੱਖ ਤੇ 21,000 ਰੁਪਏ ਟਰੈਕਟਰ ਦਾ ਰੇਟ ਆ। ਵੇਟ ਲੱਗਿਆ ਹੋਇਆ ਟਰੈਕਟਰ ਦੇ, ਮਾਰੋ ਨਿਗਾਹ।
ਬਹੁਤ ਸੋਹਣੀ ਕੰਡੀਸ਼ਨ ਦਾ ਟਰੈਕਟਰ ਆ ਜੀ। ਬਾਕੀ ਕਾਗਜ਼ ਪੱਤਰ ਵੱਲੋਂ ਕੋਈ ਲਾਂਭੇ ਵਾਲੀ ਗੱਲ ਨਹੀਂ ਹੈ। ਲੋਨ ਵੀ ਹੋ ਜਾਂਦਾ ਜੀ ਬਾਈ ਆਪਣੇ?
ਹਾਂਜੀ, ਲੋਨ ਹੋ ਜਾਂਦਾ।
ਕਿਸੇ ਵੀ ਮੇਰੇ ਵੀਰ ਨੇ ਦੂਰੋਂ ਨੇੜਿਓਂ ਆਉਣਾ ਵਾ, ਕੋਈ ਲੋਨ ਦੀ ਫੈਸਿਲਿਟੀ ਵੀ ਬਾਈ ਹੁਣਾਂ ਕੋਲੇ ਅਵੇਲੇਬਲ ਆ।
ਫੁੱਲ, ਹਾਂਜੀ।
ਫੁੱਲ ਲੋਨ ਕਰ ਦਿੰਦੇ ਆ ਬਾਈ ਜੀ ਹੋਣੀ। ਸੋ ਆਜੋ ਅੱਗੇ ਦਿਖਾਉਣੇ, ਅੱਗੇ ਖੜਾ ਟਰੈਕਟਰ ਆਪਣੇ ਕੋਲੇ ਜੀ।
555।
ਮਹਿੰਦਰਾ ਪਾਵਰ ਪਲੱਸ 57 HP tractor ਆ ਜੀ, ਪਾਵਰ ਪਲੱਸ ਆ, ਮਹਿੰਦਰਾ 555 DI।
ਇਹ ਨਾਲ ਦੇ ਟਾਇਰ ਆ, ਮਾਡਲ 18 ਵਾ।
ਠੀਕ ਹੈ ਜੀ।
18 ਮਾਡਲ ਆ, 5,25,000 ਰੁਪਇਆ ਵਾ। ਮੌਕੇ ਤੇ ਮਾਣ ਤਾਨ ਕਰ ਦਾਂਗੇ, ਟਰੈਕਟਰ ਸਾਰਾ ਓਰੀਜਨਲ ਆ।
ਕੋਈ ਲਾਂਭੇ ਵਾਲਾ ਕੰਮ ਤਾਂ ਨਹੀਂ?
ਕੋਈ ਲਾਂਭੇ ਵਾਲਾ ਕੰਮ ਨਹੀਂ ਜੀ, ਲੋਕਲ ਕੱਟਿਆ ਹੈ ਟਰੈਕਟਰ, ਨਵਾਂ ਦਿੱਤਾ ਵਾ।
ਠੀਕ ਹੈ ਜੀ।
ਸ਼ੋਰੂਮ ਕੰਡੀਸ਼ਨ ਹੈ।
ਠੀਕ ਹੈ ਜੀ। ਤੇ ਮਾਣ ਤਾਨ ਜੀ?
ਮਾਣ ਤਾਨ ਫੁੱਲ ਕਰ ਦਾਂਗੇ ਸਾਹਿਬ, ਵੀਡੀਓ ਸ਼ੇਅਰ ਕਰੂਗਾ ਉਹਦਾ ਵੀ ਫੁੱਲ।
ਬਸ ਠੀਕ ਹੈ।
ਜਿਹੜਾ ਇੱਥੇ ਪਹੁੰਚੂਗਾ ਉਹਦਾ ਵੀ ਫੁੱਲ ਕਰਾਂਗੇ।
ਲਓ ਵੀ ਦੋਸਤੋ, ਬਾਈ ਨੇ ਵੱਡਾ ਆਫਰ ਰੱਖਤਾ ਕਿ ਬਾਈ ਜੀ ਜਿਹੜਾ ਵੀ ਵੀਡੀਓ ਸ਼ੇਅਰ ਕਰਕੇ ਆਉਂਦਾ ਉਹਦਾ ਫੁੱਲ ਮਾਣ ਤਾਣ ਕਰਿਆ ਜਾਊਗਾ। ਬਾਕੀ ਲਾਂਭਾ ਕੋਈ ਨਹੀਂ ਹੈ ਜੀ, ਲੋਨ ਦੀ ਫੈਸਿਲਿਟੀ ਅਵੇਲੇਬਲ ਆ। ਵੀਡੀਓ ਨੂੰ ਸ਼ੇਅਰ ਕਰੋ ਵੱਧ ਤੋਂ ਵੱਧ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। 2018 ਮਾਡਲ ਆ ਦੋਸਤੋ, 5,25,000 ਰੁਪਏ ਟਰੈਕਟਰ ਦਾ ਰੇਟ ਆ। ਮਾਰ ਲਓ ਨਿਗਾਹ, ਕੰਡੀਸ਼ਨ ਟਰੈਕਟਰ ਦੀ ਬਹੁਤ ਸੋਹਣੀ ਹੈ ਜੀ, ਕੋਈ ਲਾਂਭੇ ਵਾਲੀ ਗੱਲ ਨਹੀਂ। ਕਾਗਜ਼ ਪੱਤਰ ਵੱਲੋਂ ਵਾਹ ਕੇ ਤੁਸੀਂ ਦੇਖ ਸਕਦੇ ਹੋ। ਇਹ ਕਿੰਨਾ ਚੱਲਿਆ ਹੋਇਆ ਵੀਰੇ?
ਇਹ ਮੇਰੇ ਹਿਸਾਬ ਨਾਲ 1500-1800 ਚੱਲਿਆ ਆ।
ਅੰਦਾਜ਼ਨ 1500 ਤੋਂ 1800 ਦੇ ਵਿੱਚ ਵਿੱਚ ਚੱਲਿਆ ਜੀ ਇਹ।
ਟਰੈਕਟਰ ਵਧੀਆ ਵਾ।
ਟਰੈਕਟਰ ਦੀ ਕੰਡੀਸ਼ਨ ਬਹੁਤ ਸੋਹਣੀ ਪਈ ਆ।
ਏਜੰਸੀ ਚ ਕੱਟੇ ਆ ਵੀ, ਮਤਲਬ ਇਹ ਨਹੀਂ ਕੋਈ ਵਪਾਰੀ ਲਾਈਨ ਦਾ ਵੀ ਬੰਦਾ ਕੀਤਾ ਵਾ।
ਠੀਕ ਹੈ ਜੀ।
ਜੋ ਹੈ ਬਸ ਕੱਲਾ ਪਾਣੀ ਮਾਰਿਆ ਉਹਦੇ ਤੇ, ਇਹ ਨਹੀਂ ਪੇਂਟ ਪੂੰਟ ਕੀਤਾ ਜਾਂ ਕੁਛ।
ਠੀਕ ਹੈ ਜੀ।
ਸਾਰਾ ਕੰਡੀਸ਼ਨ ਦੇਖ ਸਕਦੇ ਹੋ।
ਲਓ ਜੀ, ਫਾਰਮ ਟਰੈਕ ਏਜੰਸੀ ਦੇ ਵਿੱਚੋਂ ਕੱਟੇ ਹੋਏ ਨੇ ਟਰੈਕਟਰ, ਕੋਈ ਲਿਪਾ ਪੋਚੀ ਨਹੀਂ ਕਰੀ, ਸਿਰਫ ਪਾਣੀ ਮਾਰਿਆ ਹੋਇਆ ਬਾਈ ਹੁਣਾਂ ਦਾ। ਇਹ ਤੁਸੀਂ ਜਦੋਂ ਵੀ ਆਉਣਾ ਵੀ ਬੁੱਘੀਪੁਰਾ ਚੌਂਕ ਦੇ ਵਿੱਚ ਆ ਕੇ ਤੁਸੀਂ, ਜਦੋਂ ਆਪਾਂ ਲੁਧਿਆਣੇ ਤੋਂ ਮੋਗੇ ਵਾਲੀ ਸਾਈਡ ਨੂੰ ਅੰਦਰ ਨੂੰ ਜਾਂਦੇ ਆ ਤਾਂ ਉੱਥੇ ਬਾਈ ਹੁਣਾਂ ਦਾ ਦਫ਼ਤਰ ਆ, ਗੁਰਬਚਨ ਸਿੰਘ ਐਂਡ ਸੰਨਜ਼ ਐਗਰੀ ਜ਼ੋਨ।
ਬਾਈ ਆਪਣੇ ਕੋਲ ਫਾਰਮ ਟਰੈਕ ਏਜੰਸੀ ਤੇ ਐਗਰੀ ਜ਼ੋਨ।
ਠੀਕ ਹੈ ਜੀ, ਬਾਈ ਹੁਣਾਂ ਕੋਲ ਦੋ ਏਜੰਸੀਆਂ ਨੇ ਜੀ, ਫਾਰਮ ਟਰੈਕ ਦੀ ਤੇ ਐਗਰੀ ਜ਼ੋਨ ਦੀ। ਬਾਈ ਦਾ ਮੋਬਾਈਲ ਨੰਬਰ ਨੋਟ ਕਰ ਲਓ ਜੀ।
99881।
ਹਾਂਜੀ।
57741।
99881 57 741।
741।
ਬਾਈ ਜੀ ਨੂੰ ਫੋਨ ਕਰਕੇ ਤੁਸੀਂ ਆ ਸਕਦੇ ਹੋ। ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ ਜੀ, ਇੱਥੇ ਆ ਕੇ ਟਰੈਕਟਰਾਂ ਦਾ ਪਤਾ ਲੱਗ ਜੂ ਕਿੱਦਾਂ ਦੀ ਕੰਡੀਸ਼ਨ ਆ। ਤੇ ਆਹ ਕਰ ਲਓ ਚੈੱਕ, ਬਾਈ ਹੁਣਾਂ ਦਾ ਬੋਰਡ ਆ ਇੱਥੇ, ਨਾਲ ਪ੍ਰਦੂਸ਼ਣ ਜਾਂਚ ਕੇਂਦਰ ਆ ਜੀ ਇਹਨਾਂ ਦੇ। ਮਿਲਦੇ ਆ ਜੀ ਅਗਲੀ ਵੀਡੀਓ ਦੇ ਵਿੱਚ ਅਗਲੀ ਵਾਰ, ਤਦ ਤੱਕ ਲਈ ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ। ਧੰਨਵਾਦ।